ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਹੁੰਚੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਜੀ ਦੇ ਪਿੰਡ, ਜੋ ਕਿ ਭੈਣੀ ਖਾਦਰ, ਜੋ ਕਿ ਫੌਜੀ ਸ਼ਹੀਦ ਦੀ ਅੱਜ ਅੰਤਿਮ ਅਰਦਾਸ ਦੇ ਵਿੱਚ, ਜੋ ਕਿ ਸਰਦਾਰ ਕਟਾਰੂਚੱਕ ਜੀ ਪਹੁੰਚੇ ਨੇ, ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ ਵੀ ਪਹੁੰਚੇ ਨੇ, ਹੋਰ ਵੀ ਬਹੁਤ ਮਹਾਨ ਸ਼ਖਸੀਅਤਾਂ ਪਹੁੰਚੇ ਨੇ। ਆਓ ਕਰਦੇ ਹਾਂ ਗੱਲਬਾਤ।
ਜਿਹੜਾ ਹੈ ਇਹਨਾਂ ਪਰਿਵਾਰਾਂ ਨੂੰ ਜ਼ਿੰਦਾ ਰੱਖਦਾ। ਸਾਡੇ ਵਿੱਚ ਪਹੁੰਚੇ ਨੇ ਮੇਰੇ ਵੱਡੇ ਵੀਰ ਕੈਬਨਟ ਮੰਤਰੀ ਪੰਜਾਬ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਜੋ ਪੂਰੀ ਤਰ੍ਹਾਂ ਸਮਰਪਿਤ ਨੇ ਸ਼ਹੀਦਾਂ ਲਈ ਔਰ ਲੰਬੇ ਸਮੇਂ ਤੋਂ ਜਦ ਰਾਜਨੀਤੀ 'ਚ ਨਹੀਂ ਸਨ ਤਦ।
ਓਕੇ, ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਅਸੀਂ ਸ਼ਹੀਦ ਫੌਜੀ ਗੁਰਪ੍ਰੀਤ ਸਿੰਘ ਦੇ ਘਰ ਪਹੁੰਚੇ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁਖਦਾਈ ਘੜੀ ਹੈ, ਇਮੋਸ਼ਨਲ ਪਲ ਨੇ। ਪੰਜਾਬ ਦੀ ਧਰਤੀ ਵੈਸੇ ਤਾਂ ਚੱਪਾ ਚੱਪਾ ਸ਼ਹੀਦਾਂ ਦੇ ਨਾਂ ਨਾਲ ਜਾਣੀ ਜਾਂਦੀ ਹੈ, ਭਰੀ ਪਈ ਹੈ। ਸੋ ਅੱਜ ਸਾਡਾ ਇੱਕ ਹੋਰ ਫੁੱਲਾਂ ਵਰਗਾ ਬੱਚਾ, ਜਿਹਨੇ ਆਪਣੇ ਜੀਵਨ ਦੇ ਅੰਦਰ ਅਜੇ ਖਿੜਨਾ ਸੀਗਾ, ਹੋਰ ਬੁਲੰਦੀਆਂ ਤੇ ਜਾਣਾ ਸੀ, ਸ਼ਹੀਦ ਗੁਰਪ੍ਰੀਤ ਸਿੰਘ, ਜਿਨ੍ਹਾਂ ਦੀ ਅੱਜ ਇੱਥੇ ਸੋਗ ਸਭਾ। ਕੁਝ ਦਿਨ ਪਹਿਲੋਂ ਉਹ ਦੇਸ਼ ਦੀ ਸਰਹੱਦ ਦੇ ਉੱਤੇ ਅਣਸੁਖਾਵੀਂ ਘਟਨਾਵਾਂ ਸਮੇਂ ਦੇ ਦੌਰਾਨ ਅਣਸੁਖਾਵੀਂ ਜਿਹੜੀ ਘਟਨਾ ਵਾਪਰੀ ਹੈ, ਉਹ ਸ਼ਹਾਦਤ ਦਾ ਜਾਮ ਪੀ ਗਿਆ। ਸੋ ਅਸੀਂ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਆਏ ਹਾਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਿਸੇ ਜ਼ਰੂਰੀ ਰੁਝੇਵੇਂ ਕਰਕੇ ਜਿਹਨੇ ਆਉਣਾ ਸੀਗਾ, ਪਰ ਬਹੁਤ ਜਲਦੀ ਇਸ ਪਰਿਵਾਰ 'ਚ ਆਉਣਗੇ, ਉਹ ਵੀ ਇਹਨਾਂ ਦਾ ਹੌਸਲਾ ਅਫਜ਼ਾਈ ਕਰਨਗੇ। ਸੋ ਪੰਜਾਬ ਸਰਕਾਰ ਵੱਲੋਂ ਜੋ ਵੀ ਤੈਅ ਨੇ ਸ਼ਹੀਦ ਪਰਿਵਾਰ ਦੇ ਲਈ, ਉਹ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਉਸ ਪਰਿਵਾਰ ਨੂੰ ਤਾਂ ਮਿਲਣਗੀਆਂ, ਪਰ ਕਿਉਂਕਿ ਇੱਕ ਬਹੁਤ ਹੀ ਪਿਆਰਾ
ਵੱਲੋਂ ਪਿੰਡ ਨੂੰ ਅਤੇ ਪਰਿਵਾਰ ਨੂੰ ਕੀ ਮਾਨ ਸਨਮਾਨ ਜਿਹੜੇ ਆ ਦਿੱਤੇ ਜਾ ਰਹੇ ਅੱਜ?
ਮੈਂ ਕਹਿ ਸਕਦਾ ਪੰਜਾਬ ਸਰਕਾਰ ਵੱਲੋਂ ਜਿਹੜੀ 1 ਕਰੋੜ ਰੁਪਈਆ ਸਨਮਾਨ ਰਾਸ਼ੀ ਹੈ ਸ਼ਹੀਦ ਪਰਿਵਾਰਾਂ ਲਈ, ਜਿਹੜੀ ਲਗਾਤਾਰ ਦਿੱਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ, ਉਹ ਵੀ ਇਸ ਪਰਿਵਾਰ ਦਾ ਮਤਲਬ ਝੋਲੀ 'ਚ ਪਏਗੀ। ਔਰ ਹੋਰ ਵੀ ਛੋਟਾ ਇਹਨਾਂ ਦਾ ਬ੍ਰਦਰ ਹੈ, ਉਹਦੇ ਲਈ ਸਰਕਾਰੀ ਨੌਕਰੀ ਦਾ ਜਿਹੜਾ ਐਲਾਨ ਹੈਗਾ ਆ, ਉਹ ਮਤਲਬ ਬਹੁਤ ਸਾਰੀਆਂ ਜਿਹੜੀਆਂ ਇਹਦੇ ਨਾਲ ਜੁੜਵੀਆਂ ਇਸ ਪਰਿਵਾਰ ਦੀਆਂ ਜਿਹੜੀ ਉਹ ਸਹੂਲਤਾਂ ਨੇ, ਉਹ ਸਰਕਾਰ ਵੱਲੋਂ ਮਿਲਣਗੀਆਂ। ਸੋ ਇਸ ਤੋਂ ਇਲਾਵਾ ਵੀ ਹਰ ਅਸੀਂ ਦੁੱਖ ਸੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਖੜ੍ਹੇ ਹਾਂ।
ਸਰ, ਪੰਜਾਬ ਦਾ ਦੋਨੇ ਪਾਸਿਓਂ ਨੁਕਸਾਨ ਹੋ ਰਿਹਾ, ਚਾਹੇ ਉਹ ਸ਼ਹੀਦ ਫੌਜੀ ਲੈ ਲਓ, ਚਾਹੇ ਉਹ ਕਈ ਮੁੰਡੇ ਆਪਣੇ ਜਿਹੜੇ ਆ ਨੌਜਵਾਨ ਗਲਤ ਰਾਹ ਪੈ ਗਏ ਆ, ਨਸ਼ੇ ਦੇ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ ਆਪਣੇ?
ਲਾਜ਼ਮੀ ਤੌਰ ਤੇ ਪੰਜਾਬ ਦੇ ਅੰਦਰ ਸਰਕਾਰ ਵੱਲੋਂ ਖੇਡਾਂ ਨੂੰ ਪ੍ਰਮੋਟ ਕਰਨ ਲਈ ਬੜੇ ਵੱਡੇ ਯਤਨ ਕੀਤੇ ਜਾ ਰਹੇ ਨੇ। ਖੇਡਾਂ ਵਤਨ ਪੰਜਾਬ ਦੀਆਂ, ਅੱਜ ਤੁਸੀਂ ਦੇਖਿਆ ਵੀ ਲੱਖਾਂ ਬੱਚੇ ਪੰਜਾਬ ਦੇ ਸਕੂਲਾਂ ਕਾਲਜਾਂ ਚੋਂ ਨਿਕਲ ਕੇ ਗਰਾਊਂਡਾਂ ਵੱਲ ਨੂੰ ਆਏ ਨੇ ਔਰ ਮਾਤਰ 20 ਮਹੀਨਿਆਂ ਦੇ ਅੰਦਰ 41,000 ਪੰਜਾਬ ਦੇ ਧੀਆਂ ਪੁੱਤਾਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ। ਸਰਕਾਰ ਲਗਾਤਾਰ ਯਤਨ ਕਰ ਰਹੀ ਹੈ। ਅਸੀਂ ਸਾਰਾ ਸੁਸਾਇਟੀ, ਨਾ ਕੇਵਲ ਇਕੱਲੀ ਸਰਕਾਰ ਬਲਕਿ ਸਮਾਜ ਮਿਲ ਕੇ ਇਸ ਪਰਿਵਾਰ, ਇਸ ਪੰਜਾਬ ਨੂੰ ਇੱਕ ਖੂਬਸੂਰਤ ਪੰਜਾਬ, ਪੁਰਾਣਾ ਵਿਰਾਸਤੀ ਪੰਜਾਬ ਬਣਾਉਣਾ, ਇਹ ਲਗਾਤਾਰ ਸਾਡੇ ਸਰਕਾਰ ਦੇ ਯਤਨ ਹੈ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਗੁਰਪ੍ਰੀਤ ਸਿੰਘ ਜੀ ਦੇ ਘਰ ਅੱਜ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਸਰ?
ਅੱਜ ਸਾਡੇ ਇਲਾਕੇ ਦੇ ਲਈ ਔਰ ਖਾਸ ਕਰਕੇ ਇਸ ਪਰਿਵਾਰ ਦੇ ਲਈ ਬੜਾ ਗਮਗੀਨ ਸਮਾਂ, ਕਿਉਂਕਿ 23 ਸਾਲ ਦੀ ਉਮਰ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਗਏ ਨੇ। ਔਰ ਜਿੱਥੇ ਬੜਾ ਹੀ ਦੁੱਖ ਆ ਪਰਿਵਾਰ ਨੂੰ, ਇਲਾਕਾ ਨਿਵਾਸੀਆਂ ਨੂੰ, ਉੱਥੇ ਬੜਾ ਸਾਨੂੰ ਉਹਨਾਂ ਦੀ ਸ਼ਹਾਦਤ 'ਤੇ ਮਾਣ ਵੀ ਆ ਕਿ ਦੇਸ਼ ਦੀ ਰਾਖੀ ਕਰਦਿਆਂ ਹੋਇਆਂ, ਦੇਸ਼ ਦੀ ਜਿਹੜਾ ਵਾ ਡਿਊਟੀ ਕਰਦਿਆਂ ਹੋਇਆਂ ਉਹ ਸ਼ਹਾਦਤ ਦਾ ਜਾਮ ਪੀ ਗਏ ਨੇ। ਔਰ ਇਹਦੇ ਨਾਲ ਇਲਾਕੇ ਦਾ, ਇਸ ਪਿੰਡ ਦਾ, ਇਸ ਨਗਰ ਦਾ ਨਾਮ ਜਿਹੜਾ ਵਾ ਉਹ ਸਾਰੇ ਦੇਸ਼ ਦੇ ਵਿੱਚ ਰੌਸ਼ਨ ਹੋਇਆ ਵਾ। ਔਰ ਸ਼ਹੀਦੀ ਦਾ ਜਿਹੜਾ ਦਰਜਾ, ਇਹ ਬੜਾ ਉੱਚਾ ਦਰਜਾ, ਕਿਉਂਕਿ ਮੌਤ ਤੇ ਹਰ ਇੱਕ ਨੂੰ ਆਉਣੀ ਹੁੰਦੀ ਆ, ਪਰ ਜਿਹੜਾ ਸ਼ਹੀਦੀ ਦਾ ਦਰਜਾ ਇਹ ਸਭ ਤੋਂ ਉੱਚਾ ਦਰਜਾ ਹੈ। ਔਰ ਇਸ ਦੁੱਖ ਦੇ ਸਮੇਂ 'ਚ ਅਸੀਂ, ਕਿਉਂਕਿ ਇਹ ਸਾਡਾ ਆਪਣਾ ਪਰਿਵਾਰ ਆ, ਬੜੇ ਲੰਬੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਆ ਔਰ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਆ। ਜਿੱਦਣ ਸੰਸਕਾਰ ਹੋਇਆ ਉੱਦਣ ਵੀ ਆਏ ਸੀਗੇ, ਅੱਜ ਵੀ ਹਾਜ਼ਰੀ ਭਰੀ ਆ, ਕਿਉਂਕਿ ਸਾਡਾ ਸਰਕਾਰ ਤੋਂ ਵੀ ਉੱਤੇ ਉੱਠ ਕੇ ਇਹ ਫਰਜ਼ ਬਣਦਾ ਕਿ ਕੋਈ ਵੀ ਸ਼ਹੀਦ ਆ, ਉਹਨਾਂ ਨੂੰ ਸਾਨੂੰ ਆਪਣਾ ਪਰਿਵਾਰ ਸਮਝ ਕੇ ਔਰ ਸਾਰਿਆਂ ਦੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ। ਔਰ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਆਪ ਵੀ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ ਕਿ ਪਰਿਵਾਰ ਦੇ ਨਾਲ ਆਉਣਗੇ, ਉਹਨਾਂ ਨੇ ਸੋਸ਼ਲ ਮੀਡੀਆ 'ਤੇ ਵੀ ਟਵੀਟ ਕਰਕੇ ਜਿਹੜਾ ਵਾ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਸੀ ਔਰ ਉਹ ਆਪ ਪਰਿਵਾਰ ਦੇ ਵਿੱਚ ਆਪ ਵੀ ਜਿਹੜਾ ਵਾ ਉਹ ਆਉਣਗੇ, ਕਿਉਂਕਿ ਜਦੋਂ ਦੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਪੰਜਾਬ ਦੇ ਵਿੱਚ ਕੋਈ ਵੀ ਸ਼ਹਾਦਤ ਹੋਈ ਆ, ਮਾਨ ਸਾਹਿਬ ਆਪ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਜਾਂਦੇ ਨੇ। ਔਰ ਜੋ ਸਰਕਾਰ ਦੁਆਰਾ ਜਿਹੜਾ ਜੋ ਸਰਕਾਰ ਦੀ ਪਾਲਿਸੀ ਬਣੀ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਿੰਦੁਸਤਾਨ ਦੇ ਵਿੱਚ ਪਹਿਲੀ ਸਰਕਾਰ ਆ ਜਿਹੜੇ ਸ਼ਹੀਦ ਪਰਿਵਾਰਾਂ ਨੂੰ 1 ਕਰੋੜ ਰੁਪਇਆ ਜਿਹੜਾ ਵਾ ਉਹ ਦਿੰਦੇ ਆ। ਔਰ ਹੋਰ ਵੀ ਜਿਹੜੀਆਂ ਸਹੂਲਤਾਂ ਨੇ, ਜੋ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ ਉਹ ਸਾਰੀਆਂ ਅਸੀਂ ਜਿਹੜਾ ਵਾ ਉਹ ਪਰਿਵਾਰ ਦੇ ਨਾਲ ਔਰ ਇਸ ਨਗਰ ਦੇ ਲਈ ਖਾਸ ਕਰਕੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਨੌਜਵਾਨ ਸ਼ਹੀਦ ਹੋਏ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਸੁੰਦਰ ਸਟੇਡੀਅਮ ਜਿਹੜਾ ਵਾ ਉਹ ਉਸਾਰਿਆ ਜਾਵੇ, ਕਿਉਂਕਿ ਇਹ ਜਿਹੜਾ ਨਗਰ ਆ ਇੱਥੇ 100 ਤੋਂ ਵੱਧ ਜਿਹੜੇ ਨੌਜਵਾਨ ਨੇ ਉਹ ਭਾਰਤੀ ਫੌਜ ਦੇ ਵਿੱਚ ਸੇਵਾ ਨਿਭਾ ਰਹੇ ਆ ਔਰ ਗਾਂਹ ਵੀ ਇਲਾਕੇ ਦੇ ਵਿੱਚ ਮੈਂ ਚਾਹੁੰਦਾ ਕਿ ਇਹ ਪਿੰਡ ਜਿਹੜਾ ਵਾ ਇੱਕ ਚਾਨਣ ਮਨਾਰਾ ਬਣੇ ਔਰ ਨੌਜਵਾਨਾਂ ਨੂੰ ਇੱਥੋਂ ਜਿਹੜੀ ਆ ਵਧੀਆ ਸਿਹਤ ਸਟੇਡੀਅਮ ਬਣਾ ਕੇ ਖੇਡਾਂ ਵੱਲ ਨੂੰ, ਗਾਂਹ ਫੌਜ ਵੱਲ ਨੂੰ, ਪੁਲਿਸ ਵੱਲ ਨੂੰ ਵਧੀਆ ਜਿਹੜਾ ਰੁਝਾਨ ਆ ਇਸ ਇਲਾਕੇ 'ਚ ਪੈਦਾ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ। ਗੁਰਪ੍ਰੀਤ ਸਿੰਘ ਦੀ ਸ਼ਹਾਦਤ ਤੇ ਤੁਸੀਂ ਅੱਜ ਅੰਤਿਮ ਅਰਦਾਸ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਪੂਰਾ ਪਰਿਵਾਰ, ਪੂਰਾ ਇਲਾਕਾ ਇੱਥੇ ਇਕੱਤਰ ਹੋਇਆ ਹੈ।
ਅੱਜ ਸ਼ਹੀਦ ਗੁਰਪ੍ਰੀਤ ਸਿੰਘ ਜੀ ਦਾ ਅੰਤਿਮ ਅਰਦਾਸ ਦੇ ਵਿੱਚ ਸਾਰੇ ਸਾਡੇ ਸਤਿਕਾਰਯੋਗ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਕੈਬਨਿਟ ਮੰਤਰੀ ਪੰਜਾਬ, ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਔਰ ਸਾਡੇ ਹੋਰ ਬਹੁਤ ਸਾਰੇ ਪਾਰਟੀ ਦੇ ਨੁਮਾਇੰਦੇ ਵੀ ਇੱਥੇ ਆਏ ਨੇ। ਸੋ ਇਹ ਬਹੁਤ ਇੱਕ ਦੁੱਖ ਦੀ ਘੜੀ ਹੈ ਕਿ ਇੱਕ ਆਪਣੀ ਡਿਊਟੀ ਕਰਦਿਆਂ ਕਰਦਿਆਂ ਸ਼ਹੀਦੀ ਦਾ ਜਾਮ ਸਰਦਾਰ ਗੁਰਪ੍ਰੀਤ ਨੇ ਪੀਤਾ ਔਰ ਸ਼ਹਾਦਤ ਦੀ ਕੁਰਬਾਨੀ ਦਿੱਤੀ ਹੈ। ਇਹ ਸਾਡਾ ਅਸੀਂ ਇਹਨਾਂ ਸ਼ਹੀਦਾਂ ਕਰਕੇ ਅਸੀਂ ਸੁਰੱਖਿਅਤ ਹਾਂ, ਜਿੱਥੇ ਸਾਡੀ ਰਾਖੀ ਕਰਦੇ ਨੇ ਔਰ ਦਿਨ ਰਾਤ ਸਾਡੇ ਲਈ ਜਾਗਦੇ ਰਹਿੰਦੇ ਨੇ ਔਰ ਅਸੀਂ ਆਰਾਮ ਦੇ ਨਾਲ ਸੌਂਦੇ ਹਾਂ। ਪੰਜਾਬ ਜਨਤਾ ਦੇਸ਼ ਦੀ ਉਹ ਸੌਂਦੀ ਹੈ। ਸੋ ਇਹ ਬਹੁਤ ਵੱਡਾ ਦੁੱਖ ਆ ਪਰਿਵਾਰ ਦੇ ਲਈ। ਇਹ ਸਿਰਫ ਪ੍ਰਮਾਤਮਾ ਦੇ ਭਾਣੇ ਦੇ ਨਾਲ ਹੀ, ਉਹਨਾਂ ਦੇ ਓਟ ਆਸਰਾ ਲੈ ਕੇ ਹੀ ਇਹ ਘਟਾਇਆ ਜਾਣਾ ਹੈ। ਸੋ ਅਸੀਂ ਸਾਰੇ ਪੰਜਾਬ ਸਰਕਾਰ ਵੱਲੋਂ, ਸਾਰੀ ਸਰਕਾਰ ਇਹਨਾਂ ਦੇ ਪਰਿਵਾਰ ਦੇ ਨਾਲ ਹੈ। ਜਿੱਥੇ ਵੀ ਕਿਤੇ ਜੋ ਮੰਤਰੀ ਸਰ ਨੇ ਜਿਵੇਂ ਕਿਹਾ ਕਿ ਸਰਦਾਰ ਭਗਵੰਤ ਮਾਨ ਜੀ ਬਹੁਤ ਸੰਜੀਦਾ ਨੇ, ਸਾਡੇ ਮੁੱਖ ਮੰਤਰੀ ਪੰਜਾਬ, ਇਸ ਦੁੱਖ ਦੀ ਘੜੀ ਦੇ ਵਿੱਚ ਜਿਨ੍ਹਾਂ ਸਭ ਤੋਂ ਪਹਿਲਾਂ ਟਵੀਟ ਵੀ ਕੀਤਾ, ਸਾਨੂੰ ਵੀ ਉਸ ਟਵੀਟ ਰਾਹੀਂ ਹੀ ਪਤਾ ਲੱਗਿਆ। ਸੋ ਉਹ ਬਹੁਤ ਸੰਜੀਦਾ ਨੇ, ਖਾਸ ਕਰਕੇ ਸ਼ਹੀਦਾਂ ਨੂੰ ਜਿਨ੍ਹਾਂ ਨੇ ਕੁਰਬਾਨੀ ਦਿੱਤੀ ਹੈ ਦੇਸ਼ ਵਾਸਤੇ, ਚਾਹੇ ਉਹ ਪੁਲਿਸ ਦਾ ਮੁਲਾਜ਼ਮ ਹੈ, ਚਾਹੇ ਉਹ ਸੈਨਿਕ ਵੀਰ ਹੈ, ਚਾਹੇ ਉਹ BSF ਦਾ ਹੈ। ਸੋ ਸਾਰੇ ਸ਼ਹੀਦਾਂ ਦਾ ਉਹ ਪ੍ਰੋਪਰ ਸਨਮਾਨ ਕਰ ਰਹੇ ਨੇ, ਉਹਨਾਂ ਪਰਿਵਾਰਾਂ ਦਾ ਸਨਮਾਨ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਕੁਰਬਾਨੀ ਹੈ ਸ਼ਹੀਦ ਗੁਰਪ੍ਰੀਤ ਸਿੰਘ ਦੀ। ਸੋ ਅਸੀਂ ਸਾਰੇ ਪਰਿਵਾਰ ਦੇ ਨਾਲ ਹੈ, ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਅੱਗੇ ਤੋਂ ਇਹਨਾਂ ਦੀ ਪਰਿਵਾਰ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ।
ਧੰਨਵਾਦ। ਹਾਂਜੀ ਸਰ, ਗੁਰਪ੍ਰੀਤ ਸਿੰਘ ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ ਤੁਸੀਂ, ਪਰਿਵਾਰ ਨਾਲ ਵੀ ਦੁੱਖ ਸਾਂਝਾ ਕੀਤਾ, ਕੀ ਕਹਿਣਾ ਚਾਹੁੰਦੇ?
ਹਾਂਜੀ। ਮੈਂ ਜੀ ਡਾਇਰੈਕਟਰ ਡਿਫੈਂਸ ਸਰਵਿਸਿਜ਼ ਵੈਲਫੇਅਰ ਹਾਂ। ਹਰ ਇੱਕ ਸੈਨਿਕ ਦੇ ਪਰਿਵਾਰ ਨਾਲ ਸਾਡਾ ਡਿਪਾਰਟਮੈਂਟ ਜੁੜਿਆ ਹੋਇਆ ਹੈ ਔਰ ਜਿਹੜੀਆਂ ਵੀ ਪੰਜਾਬ ਸਰਕਾਰ ਦੀਆਂ ਜੋ ਵੀ ਸਕੀਮਸ ਨੇ, ਉਹਨਾਂ ਨੂੰ ਇੰਪਲੀਮੈਂਟੇਸ਼ਨ ਕਰਾਉਣੀ ਸਾਡੀ ਜ਼ਿੰਮੇਵਾਰੀ ਹੈ ਜੀ। ਅਸੀਂ ਹਰ ਇੱਕ ਪਰਿਵਾਰ ਕੋਲ ਜਾਂਦੇ ਹਾਂ, ਉਹ ਜਿਹੜੀਆਂ ਵੀ ਚੀਜ਼ਾਂ ਨੇ ਉਹ ਉਹਨਾਂ ਨੂੰ ਪੂਰੀਆਂ ਕਰਦੇ ਹਾਂ ਜੀ। ਔਰ ਮੈਂ ਦੱਸਣਾ ਚਾਹੁੰਦਾ ਹੈ, ਜਦੋਂ ਤੇ ਆ ਸਰਕਾਰ ਆਈ ਹੈ, ਉਹ ਤੋਂ ਜਿਹੜੀ ਮਾਨ ਸਨਮਾਨ ਦੀ ਜਿਹੜੀ ਰਾਸ਼ੀ ਹੈ ਉਹ ਦੁੱਗਣੀ ਕਰ ਦਿੱਤੀ ਹੈ। ਪਹਿਲਾਂ 50 ਲੱਖ ਸੀ, ਹੁਣ ਮਾਨ ਸਨਮਾਨ ਦੀ ਰਾਸ਼ੀ 1 ਕਰੋੜ ਕਰ ਦਿੱਤੀ ਹੈ। ਔਰ ਹੋਰ ਵੀ ਜੋ ਵੀ ਪਰਿਵਾਰ ਚਾਹੁੰਦੇ ਨੇ, ਉਹ ਚੀਜ਼ਾਂ ਅਸੀਂ ਪੂਰੀ ਕਰਦੇ ਹਾਂ ਜੀ।
ਧੰਨਵਾਦ। ਸਤਿ ਸ਼੍ਰੀ ਅਕਾਲ ਮੈਮ। ਮੈਮ, ਕੈਬਨਿਟ ਮੰਤਰੀ ਵੀ ਪਹੁੰਚੇ ਨੇ, ਹੋਰ ਵੀ ਹਲਕਾ ਇੱਥੇ ਪਹੁੰਚਿਆ ਹੈ। ਗੁਰਪ੍ਰੀਤ ਸਿੰਘ ਦੀ ਸ਼ਹੀਦੀ ਤੇ ਪਹੁੰਚੇ ਤੁਸੀਂ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਅਸੀਂ ਬੜੀ ਦੁਖਦ ਸਥਿਤੀ ਵਿੱਚ ਪਿੰਡ ਇਸ ਭੈਣੀ ਖਾਦਰ ਵਿਖੇ ਪਹੁੰਚੇ ਹਾਂ। ਸਾਡੇ ਇਸ ਪਿੰਡ ਦਾ ਨੌਜਵਾਨ ਸਰਦਾਰ ਗੁਰਪ੍ਰੀਤ ਸਿੰਘ ਬਹੁਤ ਹੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਸ਼ਹੀਦੀ ਦਾ ਜਾਮ ਕੀਤਾ। ਸਾਡੇ ਵਿੱਚ ਇੱਥੇ ਅੱਜ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਪਹੁੰਚੇ, ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਸ਼ਮਸ਼ੇਰ ਸਿੰਘ ਜੀ, ਬਹੁਤ ਹੀ ਸਾਡੇ ਸ਼ਹੀਦ ਪਰਿਵਾਰ ਪਹੁੰਚੇ ਨੇ। ਪਰਿਵਾਰ ਨੂੰ ਅਸੀਂ ਹੌਸਲਾ ਦਿੱਤਾ ਕਿ ਹਮੇਸ਼ਾ ਜਿਹੜਾ ਪ੍ਰਸ਼ਾਸਨ ਹੈ ਹਮੇਸ਼ਾ ਉਹਨਾਂ ਦੇ ਨਾਲ ਰਹੇਗਾ ਉਹਨਾਂ ਦੇ ਸੁੱਖ ਦੁੱਖ ਦੇ ਵਿੱਚ। ਸਗੋਂ ਡੀਸੀ ਸਾਹਿਬ ਨੇ ਵੀ ਇੱਥੇ ਪਹੁੰਚਣਾ ਸੀ, ਬਟ ਜਸਟ ਕੁਝ ਰੁਝੇਵਾਂ ਹੋਣ ਕਰਕੇ ਉਹ ਨਹੀਂ ਪਹੁੰਚੇ। ਤੇ ਸਾਡੀ ਇਸ ਪੰਚਾਇਤ ਨੇ, ਪਿੰਡ ਭੈਣੀ ਖਾਦਰ ਦੀ ਪੰਚਾਇਤ ਨੇ ਮੰਗ ਕੀਤੀ ਹੈ ਕਿ ਇੱਥੇ ਸ਼ਹੀਦ ਸਰਦਾਰ ਗੁਰਪ੍ਰੀਤ ਸਿੰਘ ਜੀ ਦੇ ਨਾਮ ਤੇ ਇੱਕ ਬਹੁਤ ਵਧੀਆ ਸਟੇਡੀਅਮ ਤਿਆਰ ਕੀਤਾ ਜਾਵੇ। ਜ਼ਰੂਰ ਇਸ ਗੱਲ ਡੀਸੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਹੈਗੀ ਹੈ ਤੇ ਅਸੀਂ ਬਹੁਤ ਜਲਦ ਜਿਹੜਾ ਇਹ ਸੁਪਨਾ ਹੈਗਾ ਇਹਨੂੰ ਆਪਾਂ ਸਾਕਾਰ ਕਰਾਂਗੇ। ਤੇ ਬਾਕੀ ਮੇਰੀ ਅਰਦਾਸ ਹੈ ਵਾਹਿਗੁਰੂ ਅੱਗੇ, ਗੁਰੂ ਚਰਨਾਂ ਦੇ ਵਿੱਚ ਕਿ ਇਸ ਜਿਹੜਾ ਇਹ ਸ਼ਹੀਦੀ ਹੈ ਉਹ ਸਾਡੇ ਸ਼ਹੀਦ ਹੋਏ ਨੇ, ਉਹਨਾਂ ਪਰਿਵਾਰ ਨੂੰ ਹੌਸਲਾ ਬਖਸ਼ਣ, ਹਮੇਸ਼ਾ ਉਹਨਾਂ ਨੂੰ ਅੱਗੇ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਬਾਅਦ ਜਿਹੜਾ ਹੈ ਗੁਰੂ ਕਾ ਲੰਗਰ ਤਿਆਰ ਹੈ ਔਰ ਆਪਣੇ ਡਾਇਰੈਕਟਰ ਸਾਹਿਬ ਆਪਣੇ ਕੀ ਨਾਮ, ਅੱਛਾ, ਬ੍ਰਿਗੇਡੀਅਰ ਸਾਡੇ ਭੁਪਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਆਪਣੇ ਡਿਪਾਰਟਮੈਂਟ ਵੱਲੋਂ 5 ਲੱਖ ਦੀ ਜਿਹੜੀ ਮਾਲੀ ਸਹਾਇਤਾ ਦਾ ਚੈੱਕ ਜਿਹੜਾ ਹੈ ਉਹ ਦੇ ਰਹੇ ਨੇ। 10 दिन पहले देश की बलि वेदी पर कुर्बान हुए भारतीय सेना के 18 राष्ट्रीय राइफल के सिपाही गुरप्रीत सिंह जी की आज अंतिम अरदास व श्रद्धांजलि समारोह जो है उनके निवास स्थान पर आयोजित किया गया। 24 वर्ष की अल्प आयु में अपना बलिदान देकर गुरप्रीत ने एक बहुत बड़ा काम कर दिया और इस परिवार का, इस गांव का नाम जो है सारे देश में रोशन कर दिया। बेटा चला गया, परिवार पर दुखों का पहाड़ टूटा है, लेकिन आज मंत्री लालचंद कटारूचक जी, जगरूप शेखवां जी और मानवत शख्सियतों ने यहाँ पर आकर इस परिवार का हौसला बुलंद किया। जिला प्रशासन की तरफ से एसडीएम मैम यहाँ पे आए और हलके के विधायक सरदार प्रताप सिंह बाजवा जी भी इस परिवार के साथ दुख साझा करके गए हैं। मैं समझता हूं कि दुख इस घड़ी में यही सहयोग जो है इस परिवारों को जीने का मकसद प्रदान करता है। कठिन हालातों में हमारे जवान जो हैं अपनी ड्यूटी देते हैं ताकि देशवासी जो है सुरक्षित रह सके, चैन की नींद सो सके।
एक बहुत ही बहादुर योद्धा था गुरप्रीत। कुछ महीनों बाद इसकी शादी थी, इनफैक्ट 2 महीनों बाद शादी थी। घर पे शगनों के गीत गाए जा रहे थे, माँ सेहरे की लड़ियाँ बुन रही थी, लेकिन गुरप्रीत ने वीरगति को दुल्हन के रूप में गले लगाकर अपना एक फौजी धर्म, अपना सैन्य धर्म निभा दिया। ऐसे योद्धा देश के, देश की भावी पीढ़ी के और भारतीय सेना के गौरव हैं। सो आओ, आज की उनकी अंतिम अरदास पर सभी ये प्रण करें कि जो सपना हमारे इन शहीदों ने देखा है, उनके सपनों की सोच पर पहरा देकर इन परिवारों की ताकत बने, इनका हौसला बने। मैं अपनी शहीद सैनिक परिवार सुरक्षा परिषद की तरफ से इस अमरवीर की, इस बहादुर योद्धा की बहादुर माता लखविंदर कौर और उनके बहादुर पिता सरदार नरेंद्र सिंह जी को ये भरोसा दिलाता हूं कि जितनी हमारी हैसियत है, जितना हमारा कद है, चट्टान की तरह ये संस्था इन परिवारों के साथ खड़ी है। अगर इन्हें कभी कांटा भी चुभता है, वो दर्द, वो चोट जो है, वो हम महसूस करेंगे। तो सरकार से अपील करता हूं कि इस अमर योद्धा की याद में इस गांव में शीघ्र एक यादगार बनाई जाए, चाहे वो स्टेडियम के रूप में हो, चाहे यादगार गेट के रूप में हो, क्योंकि ये गांव फौजियों का गांव है। इस गांव का हर जवान एक फौजी है। इस गांव ने एक स्वतंत्रता सेनानी देश पर दिया है, ठाकुर मुंशी राम जी। इस गांव ने एक शहीद सिपाही सुरेंद्र जी इस देश पर कुर्बान किए। उनके भाई, गांव के सरपंच मेरे भाई कुलविंदर जी मेरे साथ खड़े हैं, कुलवंत सिंह जी। तो इस गांव की गरिमा एक बहुत बड़ी गरिमा है और उस गरिमा को गुरप्रीत ने अपना बलिदान देकर और बढ़ा दिया है। तो एक बार फिर मैं इस गांव की वीरभूमि को नमन करता हूं, इस शहीद के माता पिता को प्रणाम करता हूं, जिन्होंने अपना लाल देश की बलिवेदी पर कुर्बान कर शहीद के माता पिता कहलाने का गौरव प्राप्त किया। धन्यवाद। जय हिंद, जय भारत।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਦੁੱਖ ਦੀ ਘੜੀ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਭੈਣੀ ਖਾਦਰ, ਜਿੱਥੋਂ ਦੇ ਸ਼ਹੀਦ ਗੁਰਪ੍ਰੀਤ ਸਿੰਘ ਜੀ ਦੀ ਅੱਜ ਦੁਸਹਿਰਾ ਹੈ, ਜੋ ਉਹਨਾਂ ਦਾ ਜੋ 10ਵੇਂ ਦਿਨ ਭੋਗ ਬਣਦਾ ਹੈ, ਭੋਗ ਹੈ ਅੱਜ। ਬਹੁਤ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ ਹਨ। ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਗੁਰਦਾਸਪੁਰ ਦੀ ਟੀਮ ਵੱਲੋਂ ਅੱਜ ਅਸੀਂ ਆਪਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ। ਇਹ ਜੋ ਸ਼ਹੀਦ ਦਾ ਘਾਟਾ ਹੈ, ਪੂਰਾ ਤਾਂ ਕੀਤਾ ਨਹੀਂ ਜਾ ਸਕਦਾ, ਪਰ ਜੋ ਪਰਿਵਾਰ ਦਾ ਸਦਮਾ ਹੈ, ਦੁੱਖ ਵੰਡਾਇਆ ਹੀ ਘਟਣਾ ਹੈ। ਸਾਡੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਹਰ ਪਲ ਇਸ ਸ਼ਹੀਦ ਪਰਿਵਾਰ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜ੍ਹੇ ਹਾਂ। ਜਿੱਥੇ ਵੀ ਪਰਿਵਾਰ ਨੂੰ ਜ਼ਰੂਰਤ ਪੈਂਦੀ ਹੈ, ਕਿਸੇ ਵੀ ਕਿਸਮ ਦੀ ਆਰਥਿਕ ਤੌਰ 'ਤੇ ਜਾਂ ਕਿਸੇ ਤਰ੍ਹਾਂ ਕੋਈ ਵੀ ਕਿਸੇ ਤਰ੍ਹਾਂ ਦੀ ਮੁਸੀਬਤ ਬਣਦੀ ਹੈ, ਜਿੱਥੇ ਵੀ ਲੋੜ ਪੈਂਦੀ ਹੈ, ਅਸੀਂ ਹਰ ਵੇਲੇ ਤਤਪਰ ਹਾਜ਼ਰ ਹਾਂ ਆਪਣੀ ਜ਼ਿਲ੍ਹਾ ਟੀਮ ਵੱਲੋਂ ਅਤੇ ਪੰਜਾਬ ਟੀਮ ਵੱਲੋਂ। ਜੋ ਕਿ ਇਹ ਸਰਕਾਰਾਂ ਵੱਲੋਂ ਵਾਅਦੇ ਅਤੇ ਦਾਅਵੇ ਕੀਤੇ ਗਏ ਹਨ ਕਿ ਉਹਨਾਂ ਦਾ ਸਟੇਡੀਅਮ ਬਣਾਇਆ ਜਾਵੇਗਾ, ਉਹਨਾਂ ਦੀ ਯਾਦ ਵਿੱਚ ਪਿੰਡ ਵਿੱਚ ਕੋਈ ਗੇਟ ਦਾ ਬੰਦੋਬਸਤ ਕੀਤਾ ਜਾਵੇਗਾ ਜਾਂ ਉਹਨਾਂ ਦੇ ਪਰਿਵਾਰ ਦੇ ਛੋਟੇ ਭਰਾ ਨੂੰ ਨੌਕਰੀ ਦਿੱਤੀ ਜਾਵੇਗੀ। ਸਰਕਾਰ ਦੇ ਵਾਅਦੇ ਤਾਂ ਇੱਦਾਂ ਹੀ ਚੱਲਦੇ ਅਤੇ ਮਿਸ ਹੁੰਦੇ ਰਹਿੰਦੇ ਆ, ਪਰ ਜੇਕਰ ਇਹ ਜੋ ਵਾਅਦੇ ਸਰਕਾਰ ਵੱਲੋਂ ਕੀਤੇ ਗਏ ਆ, ਇਹਨਾਂ ਵਿੱਚੋਂ ਕੋਈ ਫਿਸਲਦਾ ਦਿਸਿਆ ਤਾਂ ਸਾਡੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇਸ ਦੇ ਉੱਤੇ ਤਤਪਰ ਕਰਨ ਵਾਸਤੇ ਸਰਕਾਰ ਨੂੰ ਪੱਕਾ ਉਹਨਾਂ ਕੋਲੋਂ ਇਹ ਕੰਮ ਕਰਵਾ ਕੇ ਫਿਰ ਹੀ ਪਿੱਛੇ ਹਟੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।